ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਜੀ ਨੇ ਅਪਾਰ ਰਹਿਮਤ ਕੀਤੀ ਹੈ। ਗੁਰੂ ਸਾਹਿਬ ਜੀ ਦਾ ਉਪਦੇਸ਼ ਹੈ, ਗੁਰੂ ਸਾਹਿਬ ਜੀ ਦਾ ਹੁਕਮ ਹੈ, ਜਦੋਂ ਵੀ ਗੁਰੂ ਕੇ ਸਿੱਖ ਨੇ ਕੋਈ ਕਾਰਜ ਦੀ ਆਰੰਭਤਾ ਕਰਨੀ ਹੈ, ਉਸ ਤੋਂ ਪਹਿਲਾਂ ਸਾਹਿਬ ਜੀ ਦੀ ਪ੍ਰਵਾਨਗੀ ਲੈਣੀ ਹੈ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਕਾਰਜ ਦੀ ਸਫਲਤਾ ਵਾਸਤੇ ਬੇਨਤੀ ਕਰਨੀ ਹੈ। ਸੋ ਅੱਜ ਸਰਦਾਰ ਗੁਰਪ੍ਰੀਤ ਸਿੰਘ Gp ਅਤੇ ਉਹਨਾਂ ਦੀ ਸਮੂਹ ਟੀਮ ਨੇ ਦੇਸ਼ ਕੌਮ ਦੀ ਸੇਵਾ ਦੇ ਲਈ ਆਰੰਭਤਾ ਦੇ ਵਜੋਂ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਸਰਾ ਲਿਆ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਗੁਰੂ ਸਾਹਿਬ ਜੀ ਹੁਣ ਕੜਾਹ ਪ੍ਰਸ਼ਾਦ ਦੀ।
ਸਤਿ ਸ੍ਰੀ ਅਕਾਲ।
ਆਪ ਸੰਗਤਾਂ ਨੂੰ ਬੇਨਤੀ ਹੈ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ ਜੀ। ਹਾਂਜੀ, ਬਾਅਦ ਦੇ ਅੰਦਰ ਸਾਰੀਆਂ ਸੰਗਤਾਂ ਨੇ ਨਾਲ ਪੰਡਾਲ ਸਜਿਆ ਹੋਇਆ, ਉੱਥੇ ਇਕੱਠੇ ਹੋਣਾ ਹੈ। ਜਦੋਂ ਤੱਕ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਦੀ ਸੇਵਾ ਹੋਵੇਗੀ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗੁਰੂ ਘਰ ਦੇ ਵਿਖੇ ਜਾਣਗੇ।
ਤੇ ਉਸ ਤੋਂ ਬਾਅਦ ਆਪ ਸਾਰੀਆਂ ਸੰਗਤਾਂ ਨੇ ਨਾਲ ਹੀ ਪੰਡਾਲ ਸਜਿਆ ਹੋਇਆ ਹੈ, ਉੱਥੇ ਜਾ ਕਰਕੇ ਬੈਠਣ ਦੀ ਕਿਰਪਾਲਤਾ ਕਰਨੀ ਹੈ ਜੀ। ਅਗਲੀ ਕਾਰਵਾਈ।
ਤੇ ਕਰੀਏ ਸ਼ੁਰੂ। Gds Punjab news ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਹਲਕਾ ਫਤਿਹਗੜ੍ਹ ਤੋਂ ਗੁ- ਸਰਦਾਰ ਗੁਰਪ੍ਰੀਤ ਸਿੰਘ Gp ਸਾਹਿਬ ਨੇ ਦਫ਼ਤਰ ਦਾ ਉਦਘਾਟਨ ਕੀਤਾ। ਸਾਡੇ ਨਾਲ ਚੇਅਰਮੈਨ ਸਾਹਿਬ ਹਾਜ਼ਰ ਨੇ। ਚੇਅਰਮੈਨ ਸਾਹਿਬ, ਤੁਹਾਡਾ ਚੈਨਲ ਤੇ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜੀਪੀ ਸਾਹਿਬ ਨੂੰ, ਨਵਾਂ ਦਫ਼ਤਰ ਖੋਲ੍ਹਿਆ ਗਿਆ। ਪੂਰੇ ਹਲਕੇ ਨੂੰ ਮੁਬਾਰਕਾਂ। ਜਿੰਨੇ ਵੀ ਸਾਡੇ ਵੀਰ ਭੈਣਾਂ ਇੱਥੇ ਪਹੁੰਚੀਆਂ, ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਇੱਕ ਛੋਟੇ ਜਿਹੇ ਸੱਦੇ ਤੇ ਬਹੁਤ ਭਾਰੀ ਇਕੱਠ ਕੀਤਾ, ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਬਾਕੀ ਜਿਵੇਂ ਕਿ ਸਾਡੇ ਸੀਐਮ ਸਾਹਿਬ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕ ਨਾ ਬੁਲਾਏ ਤੇ ਵੀ ਲੋਕ ਪਹੁੰਚਦੇ ਆ, ਜ਼ਿਆਦਾ ਕਹਿਣਾ ਵੀ ਨਹੀਂ ਪੈਂਦਾ, ਇੰਨੇ ਖੁਸ਼ ਆ ਸੀਐਮ ਸਾਹਿਬ ਤੋਂ ਵੀ ਲੋਕ ਆਪ ਹੀ ਪਹੁੰਚਦੇ ਜਿੱਥੇ ਜੀਪੀ ਸਾਹਿਬ ਦਾ ਕਿਤੇ ਦਫ਼ਤਰ ਖੁੱਲ੍ਹਦਾ। ਆਉਣ ਵਾਲੇ ਟਾਈਮ 'ਚ ਵੀ ਦੋ ਸਾਲ ਅਜੇ ਬੀਤੇ ਆ, ਤਿੰਨ ਸਾਲ ਹੋਰ ਹੈ, ਜਿਹੜੇ ਕੋਈ ਮਾੜੇ ਮੋਟੇ ਕਿਸੇ ਦਾ ਕੋਈ ਗੁੱਸਾ ਗਿਲਾ ਵੀ ਸਾਡਾ ਆਹ ਕੰਮ ਰਹਿ ਗਿਆ, ਉਹ ਰਹਿ ਗਿਆ, ਉਹ ਵੀ ਸਾਡੇ ਸੀਐਮ ਸਾਹਿਬ ਯਕੀਨ ਦਿਵਾਉਂਦੇ ਆ ਵੀ ਤਿੰਨ ਸਾਲ ਤਾਂ ਸਾਡੇ ਹੈ ਹੀ ਹੈ ਨਾ, ਉਹਦੇ ਵਿੱਚ ਜਿਹੜਾ ਵੀ ਕੋਈ ਕੰਮ ਆ ਉਹ ਸਾਰੇ ਪੂਰੇ ਕਰਾਂਗੇ। ਬਾਕੀ ਸਾਡੇ ਜੀਪੀ ਸਾਹਿਬ ਜਿਹੜਾ ਕੋਈ ਸਾਡਾ ਸੈਂਟਰ 'ਚ ਪੈਸਾ ਰੁਕਿਆ ਹੋਇਆ ਉਹ ਵੀ ਲੈ ਕੇ ਆਉਣਗੇ, ਸਾਨੂੰ ਉਮੀਦ ਹੈ। ਜਿਵੇਂ ਕਿ ਸੀਐਮ ਸਾਹਿਬ ਕਹਿੰਦੇ ਤੇਰਾਂ ਦੀਆਂ ਤੇਰਾਂ ਸੀਟਾਂ ਸੀਟਾਂ ਜਿੱਤ ਕੇ ਉਹਨਾਂ ਦੀ ਝੋਲੀ ਪੈਣਗੀਆਂ, ਉਵੇਂ ਲੋਕਾਂ ਦਾ ਜਿਵੇਂ ਹੁੰਗਾਰਾ ਦੇਖਦੇ ਆ। ਦੋ ਤਰੀਕ ਨੂੰ ਸਾਡੇ ਤੇਤੀ ਫੁੱਟ ਰੋਡ ਦੇ ਉੱਤੇ ਹਲਕਾ ਸਾਹਨੇਵਾਲ ਦੇ ਵਿੱਚ ਸੀਐਮ ਸਾਹਿਬ ਦਾ ਰੋਡ ਸ਼ੋਅ ਸੀ, ਤੁਸੀਂ ਦੇਖਿਆ ਹੋਣਾ, ਬਹੁਤ ਭਾਰੀ ਇਕੱਠ ਸੀ। ਇੱਦਾਂ ਕਿ ਜੇ ਕਿਸੇ ਨੂੰ ਪੁੱਛਦੇ ਸੀ, ਉਹ ਕਹਿੰਦੇ ਸੀ ਬੰਦੇ ਨੂੰ ਬੰਦਾ ਨਹੀਂ ਲੱਭਦਾ, ਇੰਨਾ ਜ਼ਿਆਦਾ ਇਕੱਠ ਕਦੀ ਨਹੀਂ ਕਿਤੇ ਦੇਖਿਆ। ਉੱਥੇ ਬੰਦੇ ਆਪਸ ਵਿੱਚ ਗਵਾਚ ਗਏ, ਇੱਕ ਦੂਜੇ ਲਾਗੇ ਇਕੱਠੇ ਹੋਣਾ ਔਖਾ ਹੋ ਗਿਆ। ਉਹ ਸਿਰਫ ਸਾਡੇ ਸੀਐਮ ਸਾਹਿਬ ਦਾ ਪਿਆਰ ਕਹਿ ਲਓ, ਉਹਨਾਂ ਦੀ ਸੋਚ ਕਹਿ ਲਓ, ਉਹਨਾਂ ਦੇ ਕੰਮ ਕਹਿ ਲਓ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।